ਇੱਕ ਵਾਰ ਫਿਰ ਪ੍ਰਸ਼ਾਸਨ ਦੀ ਧੱਕੇਸ਼ਾਹੀ ਸਾਹਮਣੇ ਆਈ ਹੈ, ਜਿੱਥੇ ਇੱਕ ਗਲੀ ਦੇ ਵਿੱਚ ਸ਼ਰੇਆਮ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਕੂੜੇ ਦੇ ਢੇਰ ਲਾ ਕੇ ਗਲੀ ਨੂੰ ਬਲੌਕ ਕਰ ਦਿੱਤਾ ਗਿਆ ਹੈ।
ਜਦੋਂ ਮੀਂਹ ਆਂਦਾ ਇੰਨੀ ਬਦਬੂ ਮਾਰਦੀ ਹੈ ਜੀ, ਕਈ ਜਣੇ ਤਾਂ ਜਵਾਕ ਸਾਡੇ ਬਿਮਾਰ ਹੋ ਕੇ ਬਹਿ ਗਏ ਜੀ, ਬੁੱਢੇ ਬਜ਼ੁਰਗ ਵੀ ਨੇ ਜੀ, ਉਹਨਾਂ ਦੇ ਸਾਹ ਦੀ ਪ੍ਰੋਬਲਮ ਹੋ ਗਈ ਜੀ। ਹੁਣ ਸਾਡਾ ਰਾਹ ਹੈ ਉਹ ਵੀ ਬੰਦ ਕਰਵਾਤਾ, ਦੂਜੇ ਪਾਸੇ ਲੰਘਦੇ ਆ ਜੀ, ਜਮਾ ਠੱਡੇ ਪਏ ਹੋਏ ਆ, ਪੂਰਾ ਹਾਲ ਹੋਇਆ ਪਿਆ।
ਕੂੜਾ ਨਗਰ ਪੰਚਾਇਤ ਵਾਲੇ ਸਿੱਟ ਕੇ ਸਿੱਟ ਕੇ ਗਏ ਨੇ ਜੀ। ਲਾਲੀ ਪ੍ਰਧਾਨ ਸੀ ਨਾਲ ਤਾਂ ਜੀ, ਚਰਨਦਾਸ ਸੀਗਾ ਜੀ।
ਨੁਕਸਾਨ ਹੋਈ ਜਾਂਦਾ ਘਰਾਂ 'ਚ, ਬੱਚੇ ਬਿਮਾਰ ਹੋਈ ਜਾਂਦੇ ਆ। ਉਹ ਬੈਠੇ ਆ ਪਰਲੀ ਸਾਈਡ, ਉਹਨਾਂ ਨੂੰ ਐਦਾਂ ਵੀ ਜਿਹੜਾ ਇਹ ਮੰਨ ਲਓ ਗੰਦ ਪਾ ਕੇ ਗਏ ਨੇ, ਵੀ ਇਸ ਏਰੀਏ 'ਚ ਕੋਈ ਬੰਦਾ ਰਹਿ ਨਹੀਂ ਰਿਹਾ।
ਇਹਦੇ ਨਾਲ ਹੀ ਜਦੋਂ ਇੱਥੋਂ ਦੇ ਕਾਰਜ ਸਾਧਕ ਅਫਸਰ ਨਾਲ ਗੱਲ ਕੀਤੀ ਤਾਂ ਉਹਦਾ ਇਹ ਕਹਿਣਾ ਹੈ ਕਿ ਸਾਨੂੰ ਬੰਦਾ ਦੱਸੋ ਜਿਹੜਾ ਇੱਥੇ ਕੂੜਾ ਸੁੱਟ ਕੇ ਗਿਆ ਹੈ। ਕਿੰਨੀ ਹਾਸੋਹੀਣੀ ਗੱਲ ਹੈ। ਉਹ ਪੱਤਰਕਾਰ ਨੂੰ ਕਹਿ ਰਹੇ ਹੈ ਕਿ ਸਾਨੂੰ ਬੰਦਾ ਦੱਸੋ, ਸਾਨੂੰ ਦੱਸੋ, ਅਸੀਂ ਫਿਰ ਕਾਰਵਾਈ ਕਰਾਂਗੇ।
ਜਾਂ ਤਾਂ ਸਾਨੂੰ ਦੱਸੋ ਕਿਹੜਾ ਬੰਦੇ ਨੇ ਲਗਾਇਆ ਜੀ। ਹੁਣ ਸਾਡੀ ਤਾਂ ਸਾਡੀ ਤਾਂ ਨੌਲੇਜ ਨਹੀਂ ਆ ਰਿਹਾ ਨਾ ਕਿਹੜਾ ਬੰਦੇ ਨੇ ਲਗਾਇਆ ਉੱਥੇ।
ਇੱਥੋਂ ਦੇ ਰਹਿਣ ਵਾਲੇ ਲੋਕਾਂ ਨੇ ਇਹ ਵੀ ਦੱਸਿਆ ਕਿ ਜਿਹੜੀਆਂ ਟਰਾਲੀਆਂ ਇੱਥੇ ਕੂੜਾ ਸੁੱਟ ਕੇ ਗਈਆਂ ਹੈ, ਉਹ ਅਸਲ ਦੇ ਵਿੱਚ ਨਗਰ ਪੰਚਾਇਤ ਦੀਆਂ ਸੀ।
ਮੇਰਾ ਨਾਮ ਰਾਜਬਾਲਾ ਹੈ ਜੀ, ਅਸੀਂ ਵਾਰਡ ਨੰਬਰ ਤਿੰਨ 'ਚ ਰਹਿੰਦੇ ਹਾਂ ਜੀ ਤੇ ਟੋਇਆਂ 'ਚ ਰਹਿੰਦੇ ਹਾਂ ਜੀ। ਪਹਿਲਾਂ ਮਤਲਬ ਜਦੋਂ ਨਾਲੀ ਆਈ ਸੀ ਉਸ ਟਾਈਮ ਵੀ ਪ੍ਰਸ਼ਾਸਨ ਨੇ ਸਾਡੀ ਹੈਲਪ ਨਹੀਂ ਕੀਤੀ ਜੀ, ਠੀਕ ਹੈ। ਇੱਥੇ ਇੱਥੇ ਦੇ ਜਿੰਨੇ ਵੀ ਘਰ ਨੇ, ਪੰਜ ਸੱਤ ਘਰ ਨੇ ਜੀ, ਇਹਨਾਂ ਦਾ ਬਹੁਤ ਬੁਰਾ ਹਾਲ ਹੋਇਆ ਸੀ ਜੀ। ਮੋਟਰਾਂ ਖਰਾਬ ਹੋ ਗਈਆਂ, ਬੁਰਾ ਹਾਲ ਜੰਮਾ, ਫਰਸ਼ ਪੱਟੇ ਗਏ ਜੀ। ਉਸ ਟਾਈਮ ਵੀ ਪ੍ਰਸ਼ਾਸਨ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਉਸ ਤੋਂ ਬਾਅਦ ਹੁਣ ਇਹ ਕੂੜਾ ਸਿੱਟ ਕੇ ਜੀ ਇੱਥੋਂ ਦਾ ਸਾਡਾ ਸਾਰਾ ਰਾਹ ਬੰਦ ਕਰਵਾਤਾ। ਉਹ ਲਾਲੀ ਪ੍ਰਧਾਨ ਕਹਿੰਦੀ ਸੀ, ਕਹਿੰਦੀ ਤਿੰਨ ਦਿਨਾਂ ਬਾਅਦ ਅਸੀਂ ਕਿਰਾਇਆ ਮਾਰ ਕੇ ਤੇ ਮਿੱਟੀ ਪਾ ਦਾਂਗੇ, ਅਜੇ ਤੱਕ ਮਿੱਟੀ ਨਹੀਂ ਪਾਈ ਜੀ। ਜਦੋਂ ਮੀਂਹ ਆਂਦਾ ਇੰਨੀ ਬਦਬੂ ਮਾਰਦੀ ਹੈ ਜੀ, ਕਈ ਜਣੇ ਤਾਂ ਜਵਾਕ ਸਾਡੇ ਬਿਮਾਰ ਹੋ ਕੇ ਬਹਿ ਗਏ ਜੀ, ਬੁੱਢੇ ਬਜ਼ੁਰਗ ਵੀ ਨੇ ਜੀ, ਉਹਨਾਂ ਦੇ ਸਾਹ ਦੀ ਪ੍ਰੋਬਲਮ ਹੋ ਗਈ ਜੀ। ਹੁਣ ਸਾਡਾ ਰਾਹ ਹੈ ਉਹ ਵੀ ਬੰਦ ਕਰਵਾਤਾ, ਦੂਜੇ ਪਾਸੇ ਲੰਘਦੇ ਆ ਜੀ, ਜਮਾ ਠੱਡੇ ਪਏ ਹੋਏ ਆ, ਪੂਰਾ ਹਾਲ ਹੋਇਆ ਪਿਆ। ਹੁਣ ਦੱਸੋ ਜੀ ਤੁਸੀਂ ਅਸੀਂ ਕੀ ਕਰੀਏ? ਆਮ ਆਦਮੀ ਨੇ ਸਾਡਾ ਜੀਣਾ ਹਰਾਮ ਕਰ ਰੱਖਿਆ ਹੈ ਜੀ।
ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਤੇ ਕੋਈ ਤੁਸੀਂ ਕੰਪਲੇਂਟ ਵਗੈਰਾ?
ਕੰਪਲੇਂਟ ਵੀ ਕੀਤੀ ਹੈ ਜੀ, ਦਫ਼ਤਰਾਂ 'ਚ ਜਾ ਕੇ ਕੰਪਲੇਂਟ ਕੀਤੀ। ਇੱਥੇ ਲਾਲੀ ਪ੍ਰਧਾਨ ਤੇ ਚਰਨਦਾਸ ਆ ਕੇ ਵੀ ਦੇਖ ਕੇ ਗਏ ਆ ਜੀ, ਠੀਕ ਹੈ। ਉਹ ਕਹਿੰਦੇ ਸੀ, ਉਹਨਾਂ ਨੇ ਦੋ ਦਿਨਾਂ ਦੀ ਮੋਹਲਤ ਮੰਗੀ ਸੀ, ਕਹਿੰਦੇ ਵੀ ਅਸੀਂ ਚੁਕਵਾ ਦਾਂਗੇ। ਦੋ ਦਿਨ ਤੋਂ ਅੱਜ ਚੌਥਾ ਦਿਨ ਹੋ ਗਿਆ ਜੀ, ਅਜੇ ਤੱਕ ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਗਈ ਹੈਗੀ ਹੈ। ਬਹੁਤ ਬੁਰਾ ਹਾਲ ਹੋ ਰਿਹਾ ਜੀ, ਸਾਨੂੰ ਲੰਘਣ ਟੱਪਣ 'ਚ ਵੀ ਇੰਨੀ ਜ਼ਿਆਦਾ ਪ੍ਰੋਬਲਮ ਹੋ ਰਹੀ ਹੈ ਕਿ ਬਹੁਤ ਜ਼ਿਆਦਾ। ਪ੍ਰਸ਼ਾਸਨ ਸਾਡਾ ਕੋਈ ਵੀ ਹੱਲ ਨਹੀਂ ਕਰਕੇ ਦੇ ਰਿਹਾ ਜੀ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਵਾਰਡ ਨੰਬਰ ਤਿੰਨ 'ਚ ਰਹਿਣ ਵਾਲਾ ਜੀ, ਠੀਕ ਹੈ ਜੀ। ਇਹ ਕੂੜਾ ਸੁਟਾ ਕੇ ਇੱਥੇ ਮਤਲਬ ਬੁਰਾ ਹਾਲ ਕਰ ਗਏ ਜੀ। ਪਹਿਲਾਂ ਸਾਨੂੰ ਕਹਿੰਦੇ ਗਲੀ ਬਣਾਵਾਂਗੇ, ਹਜੇ ਤੱਕ ਨਾ ਤਾਂ ਕੋਈ ਗਲੀ ਬਣਾਈ, ਨਾ ਇਹ 'ਤੇ ਕੋਈ ਕਰਾਹਾ ਲੱਗਿਆ ਜੀ, ਠੀਕ ਹੈ ਜੀ। ਪਹਿਲਾਂ ਨਾਲੀ ਵੇਲੇ ਤਾਂ ਸਾਡਾ ਬਹੁਤ ਬੁਰਾ ਕੂੜਾ ਨਗਰ ਪੰਚਾਇਤ ਵਾਲੇ ਸਿੱਟ ਕੇ ਸਿੱਟ ਕੇ ਗਏ ਨੇ ਜੀ।
ਗਿਆ ਇੱਥੇ ਕੂੜਾ?
ਲਾਲੀ ਪ੍ਰਧਾਨ ਸੀਗਾ ਨਾਲ ਤਾਂ ਜੀ, ਚਰਨਦਾਸ ਸੀਗਾ ਜੀ। ਤੇ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਸਾਨੂੰ ਦੋ ਦਿਨਾਂ ਬਾਅਦ ਕਰਾਹਾ ਮਾਰ ਦਾਂਗੇ। ਰਾਤ ਨੂੰ ਇੰਨੀ ਮੁਸ਼ਕ ਆਉਂਦੀ ਹੈ, ਜਦੋਂ ਮੀਂਹ ਪੈ ਜਾਂਦਾ ਬੁਰਾ ਹਾਲ ਹੋ ਜਾਂਦਾ ਇੱਥੇ।
ਤੇ ਕਿਸੇ ਅ, ਅਧਿਕਾਰੀ ਨੂੰ ਨਹੀਂ ਆਖਿਆ ਤੁਸੀਂ?
ਅਧਿਕਾਰੀ ਨੂੰ ਜਾ ਕੇ ਆਏ ਸੀਗੇ ਜੀ, ਉਹਨਾਂ ਨੇ ਦੋ ਦਿਨਾਂ ਦਾ ਕਿਹਾ ਸੀਗਾ ਜੀ, ਅੱਜ ਚੌਥਾ ਦਿਨ ਹੋ ਗਿਆ, ਹਜੇ ਤੱਕ ਕੋਈ ਨਹੀਂ ਆਇਆ ਜੀ ਇੱਥੇ।
ਲੰਘਣਾ ਟੱਪਣਾ ਇੰਨਾ ਬੁਰਾ ਹਾਲ ਹੋਇਆ ਪਿਆ, ਹੁਣ ਲੋਕਾਂ ਦੇ ਪਲਾਟਾਂ ਵਿੱਚ ਦੀ ਟੱਪੀ ਜਾਂਦੇ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹੈਰੀ ਸਿੰਘ ਖਾਲਸਾ ਜੀ, ਵਾਰਡ ਨੰਬਰ ਤਿੰਨ ਹੈ ਜੀ। ਇਹ ਚਾਰ ਪੰਜ ਦਿਨ ਦੀ ਗੱਲ ਹੈ ਜੀ, ਇਹ ਆਹ ਗੰਦ ਸਿੱਟ ਕੇ ਨਗਰ ਪੰਚਾਇਤ ਵਾਲੀ ਟਿੱਬਿਆਂ ਤੋਂ ਕੋਈ ਲਾਲੀ ਹੈ, ਉਹਨੂੰ ਪ੍ਰਧਾਨ ਕਹਿੰਦੇ, ਪਰ ਪ੍ਰਧਾਨ ਇਸ ਟਾਈਮ ਕੋਈ ਨਹੀਂ ਹੈਗਾ ਉਹਨਾਂ ਚੋਂ, ਠੀਕ ਹੈ ਜੀ। ਆਮ ਆਦਮੀ ਵਾਲੇ ਇਹਨਾਂ ਨੂੰ ਮੈਂ ਕੰਪਲੇਂਟ ਵੀ ਕੀਤੀ ਹੈ, ਲਾਲੀ ਫਲਾਵਰ ਵਾਲਾ ਆਮ ਆਦਮੀ ਵਾਲਾ, ਉਹਨੂੰ ਵੀ ਕੰਪਲੇਂਟ ਕੀਤੀ ਹੈ। ਉਹ ਕਹਿੰਦਾ ਇੱਕ ਦਿਨ ਦੋ, ਦੋ ਦਿਨ ਦੋ, ਤਿੰਨ ਦਿਨ ਦੋ। ਫਿਰ ਨਗਰ ਪੰਚਾਇਤ 'ਚ ਜਾ ਕੇ ਬੋਹੜ ਸਿੰਘ ਬੈਠੇ, ਉਹਨਾਂ ਨੂੰ ਵੀ ਮੈਂ ਕਿਹਾ, ਉਹ ਕਹਿੰਦੇ ਸਾਡੇ ਅੰਡਰ ਨਹੀਂ ਆਉਂਦਾ ਇਹ ਕੰਮ। ਇਹ ਸ਼ਰੇਆਮ ਧੱਕਾ ਹੋ ਰਿਹਾ ਜੀ। ਗਲੀ ਮੰਨ ਲਓ ਇਹਨਾਂ ਨੇ ਗਲੀ ਉੱਚੀ ਕਰਨੀ ਹੈ, ਇਹ ਗੰਦ ਪਾ ਕੇ ਲੋਕਾਂ ਦੀਆਂ ਗਲੀਆਂ ਉੱਚੇ ਕਰਨਗੇ। ਜੇ ਕੋਈ ਟੈਂਡਰ 'ਚ ਇਹਨਾਂ ਦੇ ਲਿਖਿਆ ਹੈਗਾ ਵੀ ਇਹ ਗੰਦ ਪਾ ਕੇ ਲੋਕਾਂ ਤੁਸੀਂ ਗਲੀਆਂ ਉੱਚੇ ਕਰਵਾ ਦੇ ਵਾਰਡ ਦੀਆਂ, ਆਪਦੇ ਸ਼ਹਿਰ ਦੀਆਂ, ਫਿਰ ਤਾਂ ਚਲੋ ਮੰਨਦੇ। ਸਾਨੂੰ ਲਿਖਤੀ ਰੂਪ 'ਚ ਦੱਸ ਦੇਣ, ਦਿਖਾ ਦੇਣ ਸਾਨੂੰ ਵੀ ਇਹ ਲੋਕਾਂ ਦੇ ਬਾਰ 'ਚ ਗੰਦ ਸਿੱਟ ਕੇ ਤੇ ਗਲੀਆਂ ਉੱਚੀ ਕਰਨੀਆਂ, ਤੇ ਇਹਦਾ ਕੱਲ੍ਹ ਨੂੰ ਜ਼ਿੰਮੇਵਾਰ ਕੌਣ ਹੈ? ਮੰਨ ਲਓ ਪਿਛਲੇ ਵਾਰ ਨਾਲੀ ਆਈ ਸੀਗੀ, ਕੋਈ ਬਰਸਾਤ ਆ ਜੇ, ਕੋਈ ਨਾਲੀ ਦਾ ਮੰਨ ਲਓ ਹੋਰ ਕੋਈ ਹੜ੍ਹ ਆ ਜਾਣ, ਕੋਈ ਮੰਨ ਲਓ ਪਾਣੀ ਆ ਜੇ, ਵੀ ਇਹ ਸੜਕ ਇਹਨਾਂ ਨੇ ਬਣਾਤੀ, ਇਸ ਤੇ ਮਿੱਟੀ ਪਾਤੀ, ਉਹ ਫਾਰਮੈਲਿਟੀ ਇਹਨਾਂ ਨੇ ਕਰਤੀ ਪੂਰੀ, ਮੰਨ ਲਓ ਟੈਂਡਰ 'ਚ ਦਿਖਾਤਾ ਵੀ ਅਸੀਂ ਸੜਕ ਬਣਾਤੀ। ਰੱਬ ਨਾ ਕਰੇ ਪਾਣੀ ਮੰਨ ਲਓ ਇੱਥੇ ਜ਼ਿਆਦਾ ਹੋ ਜੇ, ਬਾਰਿਸ਼ ਆ ਜੇ ਤੇ ਮੰਨ ਲਓ ਸੜਕ ਬਹਿ ਗਈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਨਗਰ ਪੰਚਾਇਤ ਵਾਲੇ ਨੇ ਜਾਂ ਆਮ ਆਦਮੀ ਵਾਲੇ ਇਹ ਜ਼ਿੰਮੇਵਾਰੀ ਲੈ ਲੈਣਗੇ ਇਸ ਚੀਜ਼ ਦੀ? ਨੁਕਸਾਨ ਹੋਈ ਜਾਂਦਾ ਘਰਾਂ 'ਚ, ਬੱਚੇ ਬਿਮਾਰ ਹੋਈ ਜਾਂਦੇ ਆ, ਉਹ ਬੈਠੇ ਪਰਲੀ ਸਾਈਡ, ਉਹਨਾਂ ਨੂੰ ਐਦਾਂ ਵੀ ਜਿਹੜਾ ਇਹ ਮੰਨ ਲਓ ਗੰਦ ਪਾ ਕੇ ਗਏ ਨੇ, ਵੀ ਇਸ ਏਰੀਏ 'ਚ ਕੋਈ ਬੰਦਾ ਰਹਿ ਨਹੀਂ ਰਿਹਾ। ਉਹਨਾਂ ਨੂੰ ਐ ਵੀ ਉਹ ਅੱਖਾਂ ਵਿੱਚ ਹੀ ਬੈਠੇ ਐ ਵੀ ਇਸ ਏਰੀਏ 'ਚ ਕੋਈ ਇਨਸਾਨ ਰਹਿੰਦਾ ਹੀ ਨਹੀਂ। ਅਸੀਂ ਬੇਸ਼ੱਕ ਦੀ ਰੈਂਟ ਤੇ ਰਹਿ ਰਹੇ ਹਾਂ, ਪਰ ਗੱਲ ਤਾਂ ਹੱਕ ਸੱਚ ਦੀ ਕਰਾਂਗੇ ਅਸੀਂ, ਵੀ ਇਹਨਾਂ ਨਾਲ ਬਹੁਤ ਧੱਕਾ ਹੋ ਰਿਹਾ, ਮ- ਵੀ ਇਹਨਾਂ ਨਾਲ ਖਿੱਚਿਆ ਜਾਵੇ। ਅਸੀਂ ਕੰਪਲੇਂਟ ਵੀ ਕਰਕੇ ਆਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਨਗਰ ਪੰਚਾਇਤ 'ਚ ਤਾਂ ਜੀ ਕੋਈ ਸੁਣਵਾਈ ਹੈ ਹੀ ਨਹੀਂ ਪਹਿਲੀ ਗੱਲ ਤਾਂ। ਅਸੀਂ ਜਾ ਕੇ ਖੁਦ ਜਾ ਕੇ ਕੰਪਲੇਂਟ ਵੀ ਕਰਕੇ ਆਏ, ਪੁੱਛ ਕੇ ਮੈਂ ਕਿਹਾ ਵੀ ਤੁਹਾਡੇ ਅੰਡਰ ਹੈ? ਕਹਿੰਦੇ ਸਾਡੇ ਕੋਈ ਅੰਡਰ ਨਹੀਂ ਹੈਗਾ। ਲਾਲੀ ਨੂੰ ਤਿੰਨ ਚਾਰ ਵਾਰੀ ਕਹਿ ਤਾ ਮੈਂ ਫਲਾਵਰ ਵਾਲੇ ਨੂੰ, ਉਹਨੇ ਵੀਰ ਭਰਾ ਨੇ ਸਾਡੀ ਚਲੋ ਸੁਣੀ ਆ, ਉਹ ਕਹਿੰਦਾ ਕੋਈ ਨਾ ਇੱਕ ਦੋ ਜਗ੍ਹਾ, ਪਰ ਇਹ ਚੁਕਾਉਣਗੇ ਕਦੋਂ? ਇਹ ਸੜਕ ਜਦੋਂ ਬਣ ਗਈ ਉਦੋਂ ਬਾਅਦ ਚੁਕਾਉਣਗੇ? ਇਹਦਾ ਕੋਈ ਹੱਲ ਕੀਤਾ ਜਾਵੇ।
ਪਰ ਵਾਰਡ ਦੇ ਵਿੱਚ ਜਿਹੜਾ ਕੂੜੇ ਦੇ ਢੇਰ ਲਾਏ ਆ ਜੀ, ਉਹ ਕਿਸ ਮਕਸਦ ਵਾਸਤੇ ਕਿਉਂ ਲਾਏ ਜੀ?
ਉਹ ਅਸੀਂ ਕੋਈ ਨਹੀਂ ਲਗਾਇਆ, ਕਮੇਟੀ ਨੇ ਕੋਈ ਨਹੀਂ ਲਗਾਇਆ। ਜਿਹਨੇ ਲਗਾਇਆ ਉਹਨਾਂ ਨੂੰ ਪੁੱਛੋ ਕਿਹਨਾਂ ਨੇ ਲਗਾਇਆ, ਜਾਂ ਤਾਂ ਨਾਮ ਦੱਸੋ ਸਾਨੂੰ ਕਿਹਨੇ ਲਗਾਇਆ।
ਨਹੀਂ, ਇਹ ਜਿਹੜਾ ਇਹ ਤੁਹਾਡੇ ਅੰਡਰ ਨਹੀਂ ਆਉਂਦੇ ਜਿਹੜੇ ਕੂੜੇ ਚੱਕਣ ਵਾਲੇ ਡੰਪ ਵਾਲੇ ਜੀ?
ਨਹੀਂ ਨਹੀਂ, ਮੇਰੀ ਇੱਕ ਗੱਲ ਸਮਝੋ, ਜੇ ਕਿਸੇ ਸਾਡੇ ਬੰਦੇ ਨੇ ਲਗਾਇਆ ਤਾਂ ਦੱਸੋ ਵੀ ਮੇਰੇ ਬੰਦੇ ਨੇ ਕਿਸੇ ਨੇ ਲਗਾਇਆ, ਮੈਂ ਉਸ ਤੇ ਐਕਸ਼ਨ ਲੈ ਲੈਂਦਾ। ਇਹਨਾਂ ਨੂੰ ਮੈਂ ਪੁੱਛ ਲਿਆ, ਸਾਡੇ ਬੰਦੇ ਕਹਿੰਦੇ ਵੀ ਅਸੀਂ ਤਾਂ ਕਿਸੇ ਨੇ ਲਗਾਇਆ ਨਹੀਂ ਉੱਥੇ।
ਜੀ, ਪਰ ਜੇ ਇਹ ਜਿਹੜੀਆਂ ਗਲੀਆਂ ਉਹ ਤੁਹਾਡੇ ਅੰਡਰ ਆਉਂਦੀਆਂ, ਉਹ ਤੁਸੀਂ ਐਕਸ਼ਨ ਤਾਂ ਲੈ ਸਕਦੇ ਹੋ ਇਨਕੁਆਇਰੀ ਕਰਕੇ।
ਕਿ
ਜਿਹੜੀ ਉਹ ਗਲੀ ਆ ਤਿੰਨ ਨੰਬਰ ਵਾਰਡ ਦੀ, ਉਹ ਤਾਂ ਤੁਹਾਡੇ ਅੰਡਰ ਹੀ ਆਉਂਦੀ ਹੈ।
ਕੋਈ ਗੱਲ ਨਹੀਂ, ਅਸੀਂ ਕਰਾ ਰਹੇ ਹਾਂ ਜੀ ਉੱਥੇ, ਉਹਨੂੰ ਕਲੀਅਰ ਕਰਾ ਰਹੇ ਹਾਂ ਦੇਖ ਕੇ।
ਠੀਕ ਹੈ, ਤੇ ਜਿਹਨੇ ਇਹ ਲਾਏ ਆ ਉਹਦੇ ਖਿਲਾਫ ਐਕਸ਼ਨ ਲਓਗੇ, ਕੋਈ ਕਾਰਵਾਈ?
ਜਾਂ ਤਾਂ ਸਾਨੂੰ ਦੱਸੋ ਕਿਹੜਾ ਬੰਦੇ ਨੇ ਲਗਾਇਆ ਜੀ, ਹੁਣ ਸਾਡੀ ਤਾਂ ਸਾਡੀ ਤਾਂ ਨੌਲੇਜ ਨਹੀਂ ਆ ਰਿਹਾ ਨਾ ਕਿਹੜਾ ਬੰਦੇ ਨੇ ਲਗਾਇਆ ਉੱਥੇ।